Punjab ਪੁਲਿਸ ਦੇ ਮੁਲਾਜ਼ਮ ਦੀ ਘਟੀਆ ਹਰਕਤ ਉਦੋਂ ਕੈਮਰੇ ਵਿੱਚ ਕੈਦ ਹੋ ਗਈ ਜਦੋਂ ਉਹ ਇੱਕ ਪ੍ਰਵਾਸੀ ਨੂੰ ਕਿਸੇ ਮਾਮਲੇ 'ਚ ਲੁਧਿਆਣਾ ਦੇ ਸਿਵਲ ਹਸਪਤਾਲ 'ਚ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ, ਜਿੱਥੇ ਪੁਲਿਸ ਮੁਲਾਜ਼ਮ ਦੀ ਮੌਜੂਦਗੀ ਦੇ ਵਿੱਚ ਪ੍ਰਵਾਸੀ ਦੇ ਨਾਲ ਜੋ ਹੋਇਆ ਉਹ ਸੀਨ ਦੇਖ ਤੁਸੀਂ ਵੀ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ।
ਭਾਈ ਕੀ ਮਾਮਲਾ ਹੈ? ਭਾਈ ਭਾਈ ਕੀ ਮਾਮਲਾ? ਥੱਪੜ ਕਿਉਂ ਮਾਰਿਆ? ਕੀ ਗੱਲ ਹੋ ਗਈ ਭਾਈ? ਥੱਪੜ ਕੀ ਮਾਰਦੇ ਹੋ ਤੁਸੀਂ? ਕਹਿੰਦੇ ਭਾਈਆਂ ਨੇ ਗੰਦ ਪਾਇਆ ਜੀ। ਤੁਸੀਂ ਤੁਸੀਂ ਕਹਿ ਰਹੇ ਤੁਸੀਂ ਚਪੇੜਾ ਮਾਰਦੇ ਹੋ, ਕੀ ਗੱਲ ਹੋ ਗਈ ਭਾਜੀ?
ਚਪੇੜਾ ਮਾਰ
ਉਹ ਮਹਾਰਾਜ ਰਿਕਾਰਡਿੰਗ ਹੈ ਨਹੀਂ, ਵੀਡੀਓ ਹੋ ਗਈ ਭਾਜੀ। ਭਾਜੀ ਵੀਡੀਓ ਹੈਗੀ ਹੈ। ਕੀ ਮਾਮਲਾ ਕੀ ਹੈ ਭਾਜੀ? ਭਾਈ ਕਾਹਦੇ ਹੀ ਮਾਰ ਰਹੇ ਹੋ ਪ੍ਰਵਾਸੀ ਨੂੰ? ਕਾਹਦੇ ਮਾਰ ਰਹੇ ਹੋ? ਕਿਉਂ ਨਹੀਂ ਭਾਈ? ਤੁਸੀਂ ਕਹਿ ਰਹੇ ਹੋ ਪ੍ਰੈਗਨੈਂਟ ਹੈ, ਕੀ ਕਹਿ ਰਹੇ ਹੋ? ਕੀ ਗੱਲਬਾਤ ਹੈ?
ਆਪ ਪੱਤਰਕਾਰ ਹੈ।
ਕਿਹੜੇ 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 ਬੰਦੇ ਨੂੰ ਪੁੱਛਣਾ ਤੁਸੀਂ?
ਪੁੱਛੋ।
ਇੱਕ ਮਿੰਟ।
ਕਿਹੜੇ ਮੈਟਰ ਚ ਆਏ ਹੋ?
ਸ਼੍ਰੀਮਾਨ ਜੀ, ਉੱਧਰ ਗੱਲ ਕਰਦੇ ਮੈਂ ਇੱਕ ਮਿੰਟ।
ਕਿੱਥੋਂ ਆਏ ਹੋ?
ਭਾਜੀ, ਇਹਨੂੰ ਕਿਹੜੇ ਮੈਟਰ
ਭਾਜੀ, ਮੀਡੀਆ ਤੋਂ
ਲੈ ਕੇ ਆਏ?
ਅਸੀਂ ਮੈਡੀਕਲ ਕਰਾਉਣਾ ਹੈ।
ਮੈਡੀਕਲ ਕਰਾਉਣਾ। ਕਿਹੜੇ ਮੈਟਰ 'ਚ ਲੈ ਕੇ ਆਏ ਹੋ? ਕਿਹੜੇ ਥਾਣੇ ਆਏ ਹੋ ਤੁਸੀਂ?
ਅਸੀਂ ਪੀਏਯੂ ਤੋਂ।
ਪੀਏਯੂ ਚੋਂ। ਇਹਦੇ ਆ ਬੰਦੇ ਦੇ ਚਪੇੜਾ ਮਰਵਾਇਆ ਤੁਸੀਂ ਕੋਲ ਖੜ ਕੇ, ਕੀ ਚੱਕਰ ਹੈ?
ਪਿੱਛੇ ਕਰੋ ਯਾਰ।
ਕਿੱਥੋਂ ਮਰਵਾਈ ਨੇ?
ਆ ਇਹ ਕਿੰਨੇ ਵੀਡੀਓ ਹੈਗੀ ਸਾਡੇ ਕੋਲ।
ਵੀਡੀਓ ਹੋ ਗਈ ਸਾਡੇ ਕੋਲ।
ਚਪੇੜਾਂ ਮਾਰੀਆਂ
ਸ਼੍ਰੀਮਾਨ ਜੀ, ਵੀਡੀਓ ਹੋ ਗਈ ਹੈ।
ਮੌਕੇ ਤੇ ਮੌਜੂਦ ਸੀਗੇ।
ਸ਼੍ਰੀਮਾਨ ਜੀ, ਵੀਡੀਓ ਹੋ ਗਈ ਹੈ।
ਸ਼੍ਰੀਮਾਨ ਜੀ।
ਭਾਜੀ, ਧੱਕੇ ਨਾ ਮਾਰੋ ਪਲੀਜ਼। ਭਾਜੀ, ਧੱਕੇ ਨਾ ਮਾਰੋ।
ਧੱਕੇ ਤੁਸੀਂ ਕਿਸ ਚੀਜ਼
ਧੱਕੇ ਕਿਸ ਚੀਜ਼ ਦੇ ਮਾਰ ਰਹੇ ਹੋ ਤੁਸੀਂ? ਧੱਕੇ ਮਾਰ ਰਹੇ ਹੋ ਸਾਨੂੰ।
ਵਰਦੀ ਪਾਈ ਗੁੰਡੇ ਹੋ?
ਪਿੱਛੇ ਕਰ
ਵਰਦੀ ਪਾਈ ਭਾਜੀ, ਗੁੰਡੇ ਹੋ ਤੁਸੀਂ। ਤੁਸੀਂ ਤੁਸੀਂ ਮੀਡੀਆ ਨਾਲ ਮਿਸਬਿਹੇਵ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ ਕਿੱਦਾਂ ਗੱਲ ਕਰਨੀ ਮੀਡੀਆ। ਤੁਸੀਂ ਧੱਕੇ ਨਾਲ ਮਾਰ ਰਹੇ ਹੋ।
ਭਾਜੀ, ਧੱਕੇ ਮਾਰ ਰਹੇ ਹੋ, ਕਿੱਦਾਂ ਮਾਰ ਰਹੇ ਹੋ? ਮਾਈਕ ਸਾਈਡ ਤੇ ਕਰ ਰਹੇ ਹੋ ਸਾਡੇ।
ਦੇਖੋ।
ਭਾਜੀ, ਕਿਹੜੇ ਮੈਟਰ
ਭਾਜੀ, ਏਦਾਂ ਨਾ ਭਾਜੀ।
ਕੋਈ ਭਰਾ ਆਰਾਮ ਨਾਲ।
ਹਾਂ।
ਨਹੀਂ ਨਹੀਂ, ਤੁਸੀਂ
ਕਿਹੜੇ ਕਿਹੜੇ ਮੈਟਰ 'ਚ ਲੈ ਕੇ ਆਏ ਹੋ?
ਧੱਕੇ ਕਿਉਂ ਮਾਰ ਰਹੇ ਹੋ ਸਾਨੂੰ?
ਕਿਹੜੇ ਮੈਟਰ 'ਚ ਲੈ ਕੇ ਆਏ ਹੋ? ਇਹਨੂੰ ਬਹਿ ਕੇ ਅਸੀਂ ਕਿਹੜੇ ਮੈਟਰ ਲੈ ਕੇ ਆਏ ਹੋ?
ਭਾਜੀ, ਬਹਿ ਕੇ
ਵੀਡੀਓ ਹੋ ਗਈ ਵੀਰੇ, ਖੜ
ਭਾਜੀ, ਕਿਹੜੇ ਮੈਟਰ 'ਚ ਲੈ ਕੇ ਆਏ ਹੋ?
ਇੱਕ ਮਿੰਟ।
ਭਾਜੀ, ਕੀ ਤੁਸੀਂ ਵੀ ਡਰਿੰਕ ਕੀਤੀ ਹੋਈ ਹੈ? ਡਰਿੰਕ ਕੀਤੀ ਤੁਸੀਂ? ਕਿਹੜੇ ਮੈਟਰ 'ਚ ਲੈ ਕੇ ਆਏ ਹੋ ਜਨਾਬ ਇਹਨਾਂ ਨੂੰ? ਮੈਟਰ ਤਾਂ ਪਤਾ ਹੋਊਗਾ ਨਾ ਕਿਹੜੇ ਮੈਟਰ।
ਪਤਾ ਕਿ ਚਾਲਕ ਆਏ ਨੇ ਗੱਡੀ ਦੇ ਵਿੱਚ।
ਭਾਜੀ, ਕਿਹੜੇ ਮੈਟਰ
ਪੀਏਯੂ।
ਇੱਧਰ ਆ ਲਓ, ਇੱਧਰ ਆ ਲਓ, ਇਹਨਾਂ ਨੂੰ ਪਤਾ।
ਇੱਕ ਮਿੰਟ, ਉੱਧਰ ਪੁੱਛੋ, ਬੋਲਦੇ ਪਏ ਨੇ। ਹਾਂਜੀ, ਤੁਸੀਂ ਬੋਲੋ।
ਮੇਰੇ ਨਾਲ ਗੱਲ ਕਰ ਲਓ, ਮੇਰੇ ਨਾਲ ਗੱਲ
ਕਰ ਲਓ।
ਇੱਧਰ ਕਰ।
ਚਪੇੜਾ ਤੁਸੀਂ ਮਰਵਾਈਆਂ ਨਾ?
ਤੁਸੀਂ ਕੋਲ ਖੜੇ ਸੀ ਜਦੋਂ ਇਹਦੇ ਚਪੇੜਾਂ ਵੱਜੀਆਂ।
ਦੇਖੋ।
ਸਾਡੇ ਕੋਲ ਵੀਡੀਓ ਹੈਗੀ ਆ, ਸਾਰੀ ਵੀਡੀਓ ਹੈਗੀ ਆ।
ਵੀਡੀਓ ਹੈਗੀ ਹੈ, ਤੁਸੀਂ ਨਾ ਬੋਲੋ।
ਤੁਸੀਂ ਆਓ।
ਕਿੱਥੇ ਆਓ? ਕਿੱਥੇ ਆਓ?
ਪੀਏਯੂ ਥਾਣੇ ਆ ਜਾਓ।
ਤੁਸੀਂ ਚਪੇੜਾ ਕਿਉਂ ਮਰਵਾਈਆਂ, ਇਹ ਦੱਸੋ ਪਹਿਲਾਂ।
ਭਾਜੀ, ਹੱਥ ਹੈ, ਕੰਮ ਨਾ ਕਰੋ, ਨਾ ਕਰੋ।
ਤੁਸੀਂ ਕੋਲ ਖੜ ਕੇ ਕਹਿ ਰਹੇ ਹੋ ਉਹਦੇ ਮਾਰ।
ਹਾਂ।
ਤੁਸੀਂ ਕੋਲ ਖੜ ਕੇ ਇੱਥੇ ਕਹਿ ਰਹੇ ਹੋ।
ਸ਼੍ਰੀਮਾਨ ਜੀ, ਵੀਡੀਓ ਤੇ ਆਡੀਓ ਦੋਨੋਂ ਹੋਈਆਂ ਸਾਡੇ ਕੋਲ।
ਤੁਸੀਂ ਏਦਾਂ ਧੱਕੇ ਸਹੀ ਨਾ ਕਰੋ।
ਸਰ, ਵੀਡੀਓ ਤੇ ਆਡੀਓ ਦੋਨੋਂ ਹੈਗੀਆਂ, ਵੀਡੀਓ ਆਡੀਓ ਦੋਨੋਂ ਹੈਗੀਆਂ।
ਹਾਂ, ਕੋਈ ਗੱਲ ਨਹੀਂ, ਤੁਸੀਂ ਪੀਏਯੂ ਥਾਣੇ ਆ ਜਾਓ।
ਸਵਾਲ ਦਾ ਜਵਾਬ ਦੇ ਦਿਓ।
ਜਵਾਬ ਦੇ ਦਿਓ।
ਠੀਕ ਹੈ।
ਚਪੇੜ ਮਾਰਨ ਦਾ ਕਰਵਾਉਣਾ।
ਤੁਸੀਂ ਡਿਊਟੀ ਅਫਸਰ ਹੋ, ਤੁਸੀਂ ਲੈ ਕੇ ਆਏ ਹੋ ਤੁਸੀਂ।
ਕਾਰਨ ਕੀ ਚਪੇੜ ਮਰਵਾਉਣ ਦਾ?
ਕੋਈ ਨਹੀਂ, ਤੁਸੀਂ ਸਵੇਰੇ ਪੀਏਯੂ ਥਾਣੇ ਆਓ।
ਤੇ ਨਹੀਂ, ਤੁਸੀਂ ਚਪੇੜਾ ਮਰਵਾ ਸਕਦੇ ਹੋ ਕਿਸੇ ਦੇ, ਇਹ ਦੱਸੋ।
ਨਹੀਂ ਮਰਾ ਸਕਦੇ।
ਤੇ ਯੂਨੀਫਾਰਮ ਦਾ ਫਿਰ ਮਿਸਬਿਹੇਵ ਕਰ ਰਹੇ ਹੋ, ਮਤਲਬ ਉਹ ਕਰ ਰਹੇ ਹੋ ਤੁਸੀਂ, ਅ, ਗਲਤੀ ਯੂਜ਼ ਕਰ ਰਹੇ ਹੋ।
ਗੁੰਡਾਗਰਦੀ ਹੈ।
ਯੂਨੀਫਾਰਮ ਦੀ
ਗੁੰਡਾਗਰਦੀ ਫਿਰ ਤੇ ਫਿਰ ਮਰਵਾ ਕਿਉਂ ਰਹੇ ਹੋ ਤੁਸੀਂ?
ਤੁਸੀਂ ਨਾ ਗੁੰਡਾਗਰਦੀ
ਚਪੇੜਾ ਕਿਉਂ ਮਰਵਾ ਰਹੇ ਹੋ?
ਦੇਖੋ, ਗੁੰਡਾਗਰਦੀ ਕੋਈ ਮੈਂ ਨਹੀਂ ਕਰਦਾ। ਦੇਖੋ, ਜਿਹੜੀ ਇਹ ਮੇਰੀ ਡਿਊਟੀ
ਤੇ ਫਿਰ ਕਾਰਨ ਚਪੇੜਾ ਮਰਵਾਉਣ ਦਾ?
ਤੁਹਾਡੀ ਮੌਜੂਦਗੀ ਦੇ ਵਿੱਚ ਉਹ ਸ਼ਖਸ ਨੇ ਚਪੇੜਾ ਮਾਰ ਰਿਹਾ ਕੋਈ ਪ੍ਰਾਈਵੇਟ ਬੰਦਾ।
ਤੁਸੀਂ ਆ ਜਾਓ, ਪੀਏਯੂ ਥਾਣੇ ਆ ਜਾਓ, ਕੋਈ ਗੱਲ ਨਹੀਂ।
ਆਪਾਂ ਤੁਹਾਡੇ
ਚਪੇੜ ਮਰਵਾਈ ਹੈ, ਨਹੀਂ ਮਰਵਾਈ ਹੈ?
ਇਸ ਟਾਈਮ ਤੁਸੀਂ ਵੀ ਡਰਿੰਕ ਕੀਤੀ ਹੋਈ ਹੈ।
ਸਰ, ਤੁਸੀਂ ਡਰਿੰਕ ਕੀਤੀ?
ਤੁਹਾਡੀ ਡਰਿੰਕ ਕੀਤੀ ਹੋਈ ਹੈ ਇਸ ਟਾਈਮ। ਨਹੀਂ ਨਹੀਂ ਨਹੀਂ, ਤੁਹਾਡੀ ਡਰਿੰਕ ਕੀਤੀ ਹੋਈ ਹੈ।
ਮੁਲਾਜ਼ਾ ਹੋ ਗਿਆ ਤਾਂ ਫਿਰ।
ਉਹ ਨਹੀਂ।
ਨਹੀਂ ਨਹੀਂ ਜਨਾਬ, ਤੁਹਾਡੀ ਡਰਿੰਕ ਕੀਤੀ ਹੋਈ ਹੈ।
ਜੇ ਮੁਲਾਜ਼ਾ ਹੁਣੇ ਹੋ ਜਾਵੇ ਫੇਰ ਪਤਾ ਲੱਗ ਜਾਊਗਾ ਫਿਰ।
ਨਹੀਂ। ਦੇਖੋ, ਤੁਸੀਂ ਆ ਜਾਓ ਪੀਐਚਯੂ ਥਾਣੇ।
ਸਰ, ਪੀਜੀ ਥਾਣੇ ਕੀ, ਅਸੀਂ ਤੁਹਾਨੂੰ ਇੱਥੇ ਸਵਾਲ ਪੁੱਛ ਰਹੇ ਹਾਂ, ਇੱਥੇ ਦਾ ਮੈਟਰ ਹੈ, ਮਾਮਲਾ ਪੁੱਛ ਰਹੇ ਹਾਂ।
ਤੁਸੀਂ ਮੀਡੀਆ ਨਾਲ ਵੀ ਧੱਕਾ ਕਰ ਰਹੇ ਹੋ ਇਸ ਟਾਈਮ।
ਧੱਕਾ ਵੀ ਮਾਰਿਆ ਸਰ।
ਤੁਹਾਡਾ ਨਾਮ ਕੀ ਹੈ ਜੀ?
ਤੁਹਾਡਾ ਨਾਮ ਕੀ ਹੈ?
ਮੇਰਾ ਗੁਰਮੀਤ ਹੌਲਦਾਰ ਆ।
ਗੁਰਮੀਤ।
ਗੁਰਮੀਤ
ਜੀ, ਬਸ ਧੰਨਵਾਦ, ਸ਼ੁਕਰੀਆ।
ਹਾਂ।
ਬਸ ਧੰਨਵਾਦ।
ਛੋੜ ਕਰ ਯਾਰ, ਇਹ ਤੁਹਾਡੇ ਕੋਲ ਨਹੀਂ ਜਾਂਦਾ ਹੈਗਾ। ਦੇਖੋ ਜੀ, ਇਹ ਮੁਲਾਜ਼ਮ ਖੜਵਾ ਕੇ ਚਪੇੜਾਂ ਮਰਵਾਉਂਦੇ ਪਏ ਸੀਗੇ। ਬਕਾਇਦਾ ਸੀਸੀਟੀਵੀ ਜਿਹੜੀ ਵੀਡੀਓ ਹੈ, ਵੀਡੀਓ ਵੀ ਹੈਗੀ ਹੈ।
ਬੈਠੇ ਵੀ ਨਹੀਂ ਜਾ ਰਹੇ ਇਹਨਾਂ ਕੋਲ।
ਮਰਵਾਈਆਂ ਜਾ ਰਹੀਆਂ। ਖੁਦ ਏਐਸਆਈ ਸਾਹਿਬ ਮੌਕੇ
ਤੇ ਏਐਸਆਈ ਸਾਹਿਬ ਮੌਕੇ ਤੇ
ਜਦੋਂ ਉਸ ਸ਼ਖਸ ਦੇ ਚਪੇੜਾਂ ਪੈ ਰਹੀਆਂ।
ਬਕਾਇਦਾ ਜਿਹੜੀ ਹੱਥ ਕੜੀ ਹੈ ਵਿਅਕਤੀ ਤੇ ਲੱਗੀ ਹੋਈ ਹੈ।
ਜਦੋਂ ਇਸ ਬਾਬਤ ਮੀਡੀਆ ਨੇ ਮੁਲਾਜ਼ਮ ਨੂੰ ਸਵਾਲ ਪੁੱਛੇ ਤਾਂ ਉਸ ਦੇ ਵੱਲੋਂ ਕੋਈ ਵੀ ਢੁਕਵਾਂ ਜਵਾਬ ਨਹੀਂ ਦਿੱਤਾ ਗਿਆ। ਮੁਲਾਜ਼ਮ ਪ੍ਰਵਾਸੀ ਨੂੰ ਉੱਥੋਂ ਲੈ ਕੇ ਚੱਲਦਾ ਬਣਿਆ। ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਮੁਲਾਜ਼ਮ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਪਾਇਆ ਗਿਆ ਸੀ। ਤਸਵੀਰਾਂ 'ਚ ਤੁਸੀਂ ਦੇਖਿਆ ਵੀ ਹੈ ਕਿ ਮੁਲਾਜ਼ਮ ਦੀ ਜ਼ੁਬਾਨ ਲੜਖੜਾ ਰਹੀ ਸੀ। ਇਸ ਘਟਨਾ ਉਪਰੰਤ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋ ਰਹੇ ਹਨ ਅਤੇ ਮੁਲਾਜ਼ਮ ਸਵਾਲਾਂ ਦੇ ਘੇਰੇ ਵਿੱਚ ਘਿਰਦਾ ਨਜ਼ਰ ਆ ਰਿਹਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਮੁਲਾਜ਼ਮ ਤੇ ਕੀ ਐਕਸ਼ਨ ਲੈਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।